ਤੁਹਾਡੇ ਸਾਰਿਆਂ ਵਾਸਤੇ ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਜੀ। ਨਵੀਂ ਵੀਡੀਓ 'ਚ ਤੁਹਾਨੂੰ ਮਸ਼ੀਨਰੀਆਂ ਦੇਖਣ ਨੂੰ ਮਿਲਣਗੀਆਂ ਤੇ ਵਧੀਆ ਰੇਟਾਂ 'ਚ ਆਪਾਂ ਗੱਡੀਆਂ ਲੈ ਕੇ ਪਹੁੰਚੇ ਹਾਂ ਵਧੀਆ ਕੰਡੀਸ਼ਨ ਦੀਆਂ। ਤੁਸੀਂ ਦੇਖੋਗੇ, ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਊਗੀ, ਮਸ਼ੀਨਰੀਆਂ ਤੁਹਾਨੂੰ ਚੰਗੀਆਂ ਲੱਗਣਗੀਆਂ। ਤੇ ਗੱਲਬਾਤ ਆਪਾਂ ਪੂਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ। ਜੇ ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ, ਗੱਡੀ, ਮੋਟਰਸਾਈਕਲ, ਜੀਪ, ਘਰ, ਕੋਠੀ, ਮਕਾਨ ਕੁਝ ਵੀ ਹੈ ਵੇਚਣ ਵਾਸਤੇ ਕਿਸੇ ਵੀ ਏਰੀਆ 'ਚ, ਆਪਣੇ ਕੋਲੇ ਭੇਜੋ। ਇੱਕ ਵਧੀਆ ਵੀਡੀਓ ਬਣਾ ਕੇ ਪੂਰੀ ਜਾਣਕਾਰੀ ਤੇ 5 ਤੋਂ 7 ਫੋਟੋਆਂ ਤੇ ਆਪਣੇ ਕੋਲੇ ਭੇਜ ਦਿਓ, ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਤੇ ਹੁਣ ਆਪਾਂ ਤੁਹਾਡੇ ਖਾਤਰ ਇੱਕ ਗੱਡੀ ਲੈ ਕੇ ਪਹੁੰਚੇ ਹਾਂ। ਪਹਿਲੀ ਗੱਡੀ i20 2015 model, ਆਸਤਾ, ਨਵੇਂ ਟਾਇਰਾਂ 'ਚ। ਗੱਡੀ ਦੀ ਹਾਲਤ, ਕੰਡੀਸ਼ਨ ਸਾਰਾ ਕੁਝ ਤੁਸੀਂ ਦੇਖੋ, ਬੰਪਰ ਦੇਖੋ, ਟਾਇਰਾਂ ਦੇ ਵਿੱਚ ਅਲਾਈ ਦੇਖੋ। ਗੱਡੀ ਦੀਆਂ ਫੋਟੋਆਂ ਇਹਨਾਂ ਨੇ ਚੰਗੀਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ, ਅੱਗੇ ਪਿੱਛੇ ਤੋਂ, ਸਾਈਡ ਤੋਂ ਤੁਸੀਂ ਚੈੱਕ ਕਰੋ ਜੀ। ਪੰਜਾਬ ਨੰਬਰ ਹੈ, ਗੱਡੀ ਜਮਾ ਸਾਫ ਪਈ ਹੈ ਜੀ, ਕੋਈ ਐਕਸੀਡੈਂਟਡ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ। ਅੰਦਰੋਂ ਵੀ ਇਹਨਾਂ ਨੇ ਬਹੁਤ ਚੰਗੀਆਂ ਆਪਣੇ ਕੋਲੇ ਫੋਟੋਆਂ ਖਿੱਚ ਕੇ ਭੇਜੀਆਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਆ ਬਹੁਤ ਚੰਗੇ। ਗੱਡੀ ਅੰਦਰੋਂ ਬਹੁਤ ਵਧੀਆ ਸਾਫ ਪਈ ਹੈ, ਸੀਟ ਕਵਰ, ਮੈਟਿੰਗ, ਹਰ ਚੀਜ਼ ਆਪਾਂ ਨੂੰ ਪੂਰੀ ਟੌਪ ਦੀ ਮਿਲ ਚੁੱਕੀ ਤੇ ਟੌਪ ਕੁਆਲਿਟੀ ਦੇ ਸੀਟ ਕਵਰ ਚੜੇ ਹੋਏ ਨੇ। ਰੇਟ ਮਾਲਕ ਨੇ 5.20 ਕਿਹਾ ਹੈਗਾ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਹੋ ਜਾਊਗਾ। ਤਰਨ ਤਾਰਨ ਮਾਲਕ ਦਾ ਏਰੀਆ, ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਚਲਾ ਕੇ ਦੇਖ ਸਕਦੇ ਹੋ। ਨੰਬਰ ਮਾਲਕ ਦਾ 8360224723, ਇਹ ਮਾਲਕ ਦਾ ਨੰਬਰ ਹੈ, ਮਾਲਕ ਨਾਲ ਤੁਸੀਂ ਗੱਲ ਆਪੇ ਕਰ ਲਿਓ। ਸੈਕਿੰਡ ਜਿਹੜੀ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਮਹਿੰਦਰਾ ਦੀ KUV 100 K8 top model ਗੱਡੀ ਆਪਣੇ ਕੋਲੇ ਪਹੁੰਚੀ ਹੈ, ਡੀਜ਼ਲ ਤੇ ਗੱਡੀ ਹੈ ਤੇ ਫਸਟ ਓਨਰ ਸੀ ਤੇ ਗੱਡੀ ਚੱਲੀ ਹੋਈ ਹੈ ਕੁੱਲ 55,000 ਕਿਲੋਮੀਟਰ। ਅਗਲੇ ਟਾਇਰ ਤਾਂ ਬਿਲਕੁਲ ਨਵੇਂ ਨੇ ਤੇ ਪਿਛਲੇ ਟਾਇਰ ਹੈਗੇ ਨੇ 50 ਤੋਂ 55 ਪੈਸੇ। 16 ਮਾਡਲ ਗੱਡੀ ਹੈ, ਮਈ ਮਹੀਨਾ, 16 ਮਾਡਲ। ਰੇਟ ਮਾਲਕ ਨੇ ਕਿਹਾ 4,05,000 ਰੁਪਇਆ। ਗੱਡੀ ਦੀ ਹਾਲਤ ਬਹੁਤ ਚੰਗੀ ਪਈ ਹੈ ਜੀ, ਗੱਡੀ 'ਚ ਕੋਈ ਕਮੀ ਨਹੀਂ। ਗੱਡੀ ਜਾ ਕੇ ਦੇਖਣੀ ਹੈ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ ਜੀ, ਚਲਾ ਕੇ ਕਿਸੇ ਨੇ ਦੇਖਣੀ ਚਲਾ ਕੇ ਵੀ ਦੇਖ ਸਕਦੇ ਹੋ। ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ, ਘਰ ਦੀ ਗੱਡੀ ਹੈ, ਸਾਰੀ ਗੱਡੀ ਓਰੀਜਨਲ ਹੈ। ਤੇ ਮਾਲਕ ਜਿਹੜੇ ਆਪ ਹੈ ਉਹ ਬਾਹਰ ਰਹਿੰਦੇ ਆ ਜੀ ਤੇ ਇੱਥੋਂ ਦਾ ਨੰਬਰ ਉਹਨਾਂ ਨੇ ਦਿੱਤਾ ਹੈ 9501630237। ਤੀਸਰੀ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ ਹਾਂ ਫਾਈਨਲ ਸੈਂਟਰੋ ਵਿੱਚ ਜੀ। ਰੇਟ ਤੁਹਾਨੂੰ ਕਨਫਰਮ ਸਭ ਤੋਂ ਪਹਿਲਾਂ ਮੈਂ ਕਰ ਦੇਣਾ ਸਿਰਫ 45,000 ਰੁਪਇਆ।
6 ਮਾਡਲ ਗੱਡੀ ਹੈ, ਅੰਮ੍ਰਿਤਸਰ ਏਰੀਆ 'ਚ ਗੱਡੀ ਖੜੀ ਹੈ। ਜਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਕਿਸੇ ਨੇ ਕੋਈ ਵੀ ਗੱਲ ਕਰਨੀ ਹੈ, ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ। ਤੇ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਚੰਗੀ ਲੱਗੀ ਹੈ, ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਤੁਸੀਂ ਸਾਰੇ ਲਾਈਕ ਜਰੂਰ ਕਰ ਦਿਓ। ਜੇ ਇਸੇ ਤਰ੍ਹਾਂ ਦੀਆਂ ਮਸ਼ੀਨਰੀਆਂ, ਇਸੇ ਤਰ੍ਹਾਂ ਦੀ ਵੀਡੀਓ ਹਰ ਰੋਜ਼ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਵੀ ਕਲਿੱਕ ਲਾਜ਼ਮੀ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਬਾਕੀ ਮਿਲਦੇ ਹਾਂ ਜੀ ਜਲਦੀ ਆਪਾਂ। ਤੇ ਮਸ਼ੀਨਰੀਆਂ ਸਾਰੀਆਂ ਦੇਖ ਲਈਆਂ, ਨੰਬਰ ਮਾਲਕ ਦੇ ਮਿਲ ਗਏ ਹੋਣਗੇ, ਗੱਲ ਆਪੇ ਕਰ ਲਿਓ। ਤੇ ਕਿਸੇ ਨੇ ਕੋਈ ਵੀ ਮਸ਼ੀਨਰੀ ਵੇਚਣੀ ਹੈ, ਆਪਣਾ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ, ਭੇਜੋ ਆਪਣੇ ਕੋਲੇ 78140 38764।